ਅੱਜ ਅੱਠ ਸੌ ਪਚਵੰਜਾ।
ਹਾਂ, ਪੀ ਬੀ ਇਕੱਤੀ ਮਾਨਸਾ ਦਾ ਨੰਬਰ।
ਠੀਕ ਆ, ਪੀ ਬੀ ਇਕੱਤੀ ਮਾਨਸਾ ਦਾ ਟਰੈਕਟਰ ਦਾ ਨੰਬਰ ਆ।
ਹਾਂ, ਪੀ ਬੀ ਇਕੱਤੀ ਨੜਿਨਵੇਂ ਮਾਡਲ ਆ ਇਹ।
ਠੀਕ ਆ।
ਨੜਿਨਵੇਂ ਮਾਡਲ, ਪੰਜਾਬ ਨੰਬਰ ਆ tractor. ਬਾਡੀ ਲਾਈਨ ਦਾ ਕੈਮਰਾ ਮਾਰ ਕੇ ਚੈੱਕ ਕਰਾ ਦੇ, ਪੂਰਾ ਨਵਾਂ tractor ਆ।
ਠੀਕ ਆ ਜੀ।
ਠੀਕ ਆ।
ਇੰਜਣ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦੀ ਬਾਈ ਗਾਰੰਟੀ ਆ ਭਲਾਂ ਦੀ, ਬਾਈ ਸੌਦਾ ਹੀ ਫੇਰ ਲਾਵੇ, ਪਹਿਲੋਂ ਵਾਹਲੇ ਆ ਕੇ ਫੇਰ ਸੌਦਾ ਲਾਵੇ।
ਠੀਕ ਆ, ਵਾਹ ਕੇ ਚਲਾ ਕੇ ਲੈ ਜੇ।
ਹਾਂ, ਆਹ ਬਾਡੀ ਲਾਈਨ ਦਾ ਕੈਮਰਾ ਮਾਰ ਕੇ ਚੈੱਕ ਕਰਾਈ, ਰੰਗ ਰੂਪ ਪੂਰਾ ਆ। ਸਲਫ ਦੀਆਂ ਮੋਹਰਾਂ ਜੱਟਾਂ ਨੜਿਨਵੇਂ ਮਾਡਲ ਦੀਆਂ ਮਿਲਦੀਆਂ ਨਹੀਂ, ਉੱਤੇ ਪਈਆਂ ਜੀ, ਆ ਵੇਖ ਲਓ।
ਠੀਕ ਆ ਜੀ।
ਤੇ ਆ ਵੇਖ ਲਾ, ਪੈਰਦਾਨਾਂ ਤੇ ਰੰਗ ਬਾਈ ਪੂਰਾ ਪਿਆ, ਵੇਖ ਲੈ ਜੀ। ਰਿਮਾਂ ਦੀ ਕੰਡੀਸ਼ਨ ਚੈੱਕ ਕਰਾ ਦੀ ਮੇਰਾ ਬਾਈ ਰੰਗ ਦੀ, ਪੂਰਾ ਨਵਾਂ tractor ਆ।
ਠੀਕ ਆ। ਠੀਕ ਆ।
ਇੱਕ ਵਾਰੀ ਹੁੱਕ ਮਗਰੋਂ ਚੈੱਕ ਕਰਾ ਦੇ, ਕੋਈ ਹੁੱਕ ਵੀ ਨਹੀਂ ਚੇਂਜ ਹੋਈ tractor ਦੀ ਨੜਿਨਵੇਂ ਮਾਡਲ ਦੀ ਅਜੇ। ਹੁੱਕ ਦਾ ਵੀ ਰੰਗ ਰੁੰਗ ਸਾਰਾ ਨਾ ਏਜੰਸੀ ਵਾਲਾ ਏਂਗਲਾਂ ਦਾ ਆਹ ਹੁੱਕ ਦਾ ਰੰਗ ਏਜੰਸੀ ਦਾ ਨਾਲ ਦਾ ਰੰਗ ਹੈ ਵੀਰੇ ਇਹ, ਤੇ ਨਗ ਸਾਰੇ ਇਹਦੇ ਨਾਲ ਪੂਰੇ ਆ।
ਹੂੰ। ਠੀਕ ਆ। ਡੰਡਾ ਫੱਟੀ ਛਤਰੀ।
ਹਾਂ, ਟਾਇਰਾਂ ਦੀ ਗੱਲ ਕਰਕੇ ਮਗਰਲੇ ਟਾਇਰ ਹੈਗੇ ਨੱਬੇ ਪੈਸੇ ਜੀ।
ਨੱਬੇ ਪੈਸੇ।
ਹਾਂ, ਤੇ ਮੂਹਰਲੇ ਟਾਇਰਾਂ ਦੀ ਗੱਲ ਕਰਕੇ ਅੱਧੇ ਟਾਇਰ ਪੰਜਾਹ ਪੈਸੇ ਆ।
ਜੀ। ਪੰਜਾਹ ਪੈਸੇ ਆ।
ਹਾਂ, ਤੇ ਨਾਗ ਵੇਖ ਲਾ ਵੀ ਸੋਹਣੇ tractor ਨਾਲ ਸਾਰੇ ਨਗ ਸੋਹਣੇ ਲੱਗੇ ਹੋਏ, ਛਤਰੀ ਵਗੈਰਾ, ਡੰਡਾ ਫੱਟੀ, ਬੈਂਪਰ ਜਿਵੇਂ।
ਬਾਕੀ ਬਾਡ ਹੂੰ ਹੂੰ
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ tractor ਦੀ ਕਾਗਜ਼ਾਂ ਪੱਤਰਾਂ ਦੀ।
ਠੀਕ ਆ, ਬਾਕੀ ਬਾਡੀ ਲਾਈਨ ਦਾ tractor ਸਾਫ ਆ, ਫਸਟ ਓਨਰ ਇਹ ਵੀ।
ਹਾਂ, ਫਸਟ ਓਨਰ ਆ ਵੀਰੇ, ਰੰਗ ਰੂਪ ਦਾ ਪੂਰਾ ਸ਼ੋਅ ਦਾ ਰੰਗ ਵੀ ਫੁੱਲ ਪਿਆ tractor ਦਾ।
ਠੀਕ ਆ ਜੀ।
ਜੇ ਆਪਾਂ ਇਹਦੀ ਰੇਟ ਦੀ ਗੱਲ ਕਰਕੇ ਵੀਰੇ, ਰੇਟ ਤਾਂ ਆਪਣਾ ਹੈਗਾ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ।
ਦੋ ਲੱਖ ਪੰਤਾਲੀ ਹਜ਼ਾਰ।
ਹਾਂ, ਤੇ ਜੇ ਕੋਈ ਵੀਰ ਆਪਣੀ ਤੁਹਾਡੀ ਐਡ ਵੇਖ ਕੇ ਆਪਣੇ ਕੋਲੇ ਪਹੁੰਚਦਾ ਵੀ ਵੀਰ ਦੀ ਐਡ ਤੇ ਤੇਰੇ ਕੋਲੇ ਆਏ ਆ ਬਾਈ, ਕੀ ਮਾਨਤਾਨ ਕਰਦਾ, ਦੋ ਲੱਖ ਤੇ ਪੱਚੀ ਹਜ਼ਾਰ ਦਾ tractor ਦੇ ਦੂੰਗਾ।
ਹਾਂਜੀ ਹਾਂਜੀ ਹਾਂਜੀ। ਹਾਂ ਨਾ।
ਹਾਂ ਨਾ ਹੀ ਆ।
ਠੀਕ ਆ ਬਾਈ।
ਹਾਂ,
ਅੱਗੇ ਆ ਗਿਆ ਜੀ ਫਾਰਮ ਸੱਠ।
ਫਾਰਮ ਟਰੈਕ ਸੱਠ ਦੋ ਹਜ਼ਾਰ ਤਿੰਨ ਮਾਡਲ ਹੀ ਇਹ ਆ ਵੀਰੇ, ਇਹ ਵੀ ਦੋ ਹਜ਼ਾਰ ਤਿੰਨ ਹੀ ਆ।
ਇਹ ਵੀ ਦੋ ਹਜ਼ਾਰ ਤਿੰਨ ਮਾਡਲ ਹੀ ਆ।
ਦੋ ਹਜ਼ਾਰ ਤਿੰਨ ਮਾਡਲ ਆਪਣੇ ਕੋਲੇ ਅੱਜ ਤਿੰਨ tractor ਐਡ ਚ ਤੇਰੀ ਚ, ਤਿੰਨਾਂ ਟਰੈਕਟਰਾਂ ਦੀ ਐਡ ਪਾਉਣੀ ਆ ਆਪਾਂ, ਤਿੰਨ ਮਾਡਲਾਂ ਦੀ।
ਪੰਜਾਬ ਨੰਬਰ ਆ। ਠੀਕ ਆ। ਠੀਕ ਆ ਬਾਈ।
ਠੀਕ ਆ, ਜਿਹੜਾ ਕੋਈ ਗਾਹਕ ਨੂੰ ਪਸੰਦ ਆ ਆਪਣੇ ਨਾਲ ਕਾਲ ਕਰ ਸਕਦਾ।
ਠੀਕ ਆ।
ਟਾਇਰਾਂ ਦੀ ਗੱਲ ਕਰਕੇ ਇਹਦੀ ਤਿੰਨ ਮਾਡਲ ਦੀ ਸੱਤਰ ਪੈਸੇ ਟਾਇਰ ਚਾਰੇ ਕੰਪਨੀ ਦੇ ਆ,
ਚਾਰੇ ਟਾਇਰ ਸੱਤਰ ਪੈਸੇ ਕੰਪਨੀ ਦੇ।
ਮੂਹਰਲੇ ਐਮ ਆਰ ਐਫ ਦੇ, ਮਗਰਲੇ ਗੁੱਡੀਅਰ ਦੇ।
ਠੀਕ ਆ ਬਾਈ।
ਘੋੜਾ ਬੈਂਪਰ ਲੱਗਿਆ ਬਾਈ, ਹੈਵੀ ਆ, ਚੈੱਕ ਕਰਾ ਦੀ ਮਾੜਾ ਜਿਹਾ।
ਠੀਕ ਆ।
ਘੋੜਾ ਬੈਂਪਰ ਪੂਰਾ ਹੈਵੀ ਬੈਂਪਰ ਆ।
ਹੈਵੀ ਬੰਪਰ ਲੱਗਾ ਮੂਹਰੇ।
ਹਾਂ, ਜਿਹੜੀ ਗੱਲ ਆਪਾਂ ਕਹੀ ਆ ਵੀ ਜੋ ਕੋਈ ਕੰਮ ਧੰਦਾ ਹੁੰਦਾ ਆਪਾਂ ਕਰਦੇ ਆ, ਜਿਵੇਂ ਇਹਦਾ ਲਿਫਟ ਪੰਪ ਚੇਂਜ ਹੁੰਦਾ ਸੀਗਾ, ਘੱਟ ਕੰਮ ਕਰਦਾ ਸੀ, ਇਹ ਨਵਾਂ ਲਾਇਆ।
ਠੀਕ ਆ।
ਠੀਕ ਆ, ਰਹਿ ਗਈ ਗੱਲ ਸਰਵਿਸ ਦੀ, ਆ ਚੈੱਕ ਕਰ ਲਾ ਲੈ ਵੀ ਜਿਹੜੀ ਗੱਲ ਆਪਾਂ ਬੋਲਦੇ ਆ, ਐ ਨਹੀਂ ਵੀ ਯਾਰ ਸਰਵਿਸਾਂ ਨਵੀਆਂ ਟਰੈਕਟਰਾਂ ਦੀਆਂ ਹੋਈਆਂ ਸਾਰੀਆਂ।
ਠੀਕ ਆ।
ਹਾਂ, ਜਿਹੜੇ ਟਰੈਕਟਰਾਂ ਦੀ ਐਡ ਪਾਊਗੀ, ਮੂਹਰਲੀਆਂ ਹੱਬਾਂ ਹੁੱਬਾਂ ਗਲੀਸ ਕਰਕੇ ਨਵੀਆਂ ਸਰਵਿਸਾਂ ਹੋਈਆਂ ਟਰੈਕਟਰਾਂ ਦੀਆਂ।
ਟਰੈਕਟਰਾਂ ਦੀਆਂ ਸਰਵਿਸਾਂ ਜਿਹੜਾ ਵੀ ਲਿਆਉਂਗੇ ਤੁਸੀਂ ਜਾ ਕੇ ਜੋੜਨਾ ਹੀ ਆ ਬਸ।
ਜੋੜਨਾ ਹੀ ਆ ਵੇਲਾ ਨਾਗ ਇਹਦੇ ਨਾਲ ਵੀ ਸਾਰੇ ਛਤਰੀ ਵਗੈਰੀ ਹੁੱਡ ਹੁੱਡ ਨਵਾਂ ਲਵਾਇਆ ਪੂਰਾ, ਜਾਂਦੀ ਓਕੇ ਆ tractor, ਚਾਸ ਫਿਰੋਂ ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ।
ਰੈਮਾਂ ਰੂਮਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ।
ਹਾਂ, ਪੂਰਾ ਨਵਾਂ tractor ਯਾਰ।
ਠੀਕ ਹੈ ਜੀ।
ਵੀ ਐ ਨਹੀਂ ਯਾਰ ਗਾਹਕ ਆ ਕੇ ਕਹਦੂ ਇਹਦੇ ਨਾਲ ਫੱਟੀ ਨਹੀਂ, ਆਪਾਂ ਕਹਿ ਦਈਏ ਉਹ ਨਹੀਂ ਵੇਲਾ ਹੈਵੀ ਫੱਟੀ ਪੂਰੀ, ਜਿਵੇਂ ਐ ਨਹੀਂ ਕੋਈ ਯਾਰ ਜਿਵੇਂ ਸਮਾਨ ਦਿੱਤਾ ਗਾਹਕ ਨੇ ਆਪਾਂ ਉਵੇਂ ਸਮਾਨ ਗਾਂਹ ਤੋਰ ਦੇਣਾ।
ਹੂੰ। ਠੀਕ ਆ।
ਹਾਂ, ਪੀ ਬੀ ਛੱਬੀ ਖੰਨੇ ਦਾ ਨੰਬਰ ਹੈ ਇਹਦਾ, ਇਹ ਦੂਜੇ ਪਾਰਟੀ ਦੇ ਨਾਲ।
ਫਸਟ ਹੀ ਇਹ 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 ਵੀ ਫਸਟ ਓਨਰ ਆ? ਇਹ ਸੈਕਿੰਡ ਓਨਰ ਆ। ਪੀ ਬੀ ਛੱਬੀ ਖੰਨਾ ਨੰਬਰ ਆ।
ਹਾਂ, ਖੰਨਾ ਨੰਬਰ ਆ। ਹਾਂ,
ਗੱਲ ਕਰੀਏ ਇਹਦੀ ਡਿਮਾਂਡ ਦੀ।
ਇਹਦੀ ਡਿਮਾਂਡ ਦੀ ਗੱਲ ਕਰਕੇ, ਡਿਮਾਂਡ ਤਾਂ ਇਹਦਾ ਹੈਗਾ ਵੀਰੇ ਯਾਰ ਮੁੱਲ ਕਰਾਉਣ ਨੂੰ ਤਾਂ ਕੁਛ ਕਰਾ ਲੇ ਗਾਹਕ, ਠੀਕ ਆ।
ਜੀ।
ਮੁੱਲ ਤਾਂ ਮੈਥੋਂ ਦੋ ਸੱਤਰ ਕਰਾ ਲੇ, ਪੈਂਹਠ ਕਰਾ ਲੇ, ਕਿੰਨਾ ਕਰਾ ਲੇ। ਜੇ ਕੋਈ ਵੀਰ ਤੇਰੀ ਐਡ ਵੇਖ ਕੇ ਪਹੁੰਚਦਾ ਆਪਣੇ ਕੋਲੇ,
ਹਾਂਜੀ।
ਦੋ ਲੱਖ ਤੇ ਪੰਤਾਲੀ ਹਜ਼ਾਰ ਦਾ tractor ਦੇ ਦੂੰਗਾ ਜਾ।
ਦੋ ਲੱਖ ਪੰਤਾਲੀ ਹਜ਼ਾਰ।
ਹਾਂ, ਮੁੱਲ ਮੇਰੇ ਮੌਕੇ ਤੇ ਆ ਕੇ ਸੱਤਰ ਕਰਾ ਲੇ, ਪੈਂਹਠ ਕਰਾ ਲੇ।
ਠੀਕ।